Dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਮੱਝਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਤਿੰਨਾਂ ਮੱਝਾਂ ਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ ਭਾਜੀ, ਕਿਰਪਾ ਮਹਾਰਾਜ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਜੀ 708901127, 708901127।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਤਿੰਨ ਨਗ ਆ ਮੱਝਾਂ ਦੇ ਵਿੱਚ, ਹੈ ਨਾ?
ਹਾਂਜੀ ਭਾਈ, ਤਿੰਨ ਆ ਜੀ।
ਠੀਕ ਹੈ ਜੀ।
ਦੋ ਬੱਚੇ ਤੋਂ ਬਿਨਾਂ ਤੇ ਇੱਕ ਭਾਜੀ ਬੱਚੇ ਵਾਲੀ ਆ।
ਤੇ ਠੀਕ ਹੈ ਜੀ।
ਹਾਂਜੀ।
ਤੇ ਇਹਨਾਂ 'ਚ ਕੋਈ ਤੋਕੜ ਗੱਭਣ ਵੀ ਹੈਗੀ?
ਨਹੀਂ ਜੀ, ਤੋਕੜ ਕੇ ਬੰਦੇ ਭਾਜੀ ਇਸ ਹਿਸਾਬ ਨਾਲ ਛੇਵਾਂ ਸੱਤਵਾਂ ਦਿਨ ਹੋ ਗਿਆ।
ਹੈ ਲੱਭੀ ਨਹੀਂ ਕੋਈ?
ਨਹੀਂ ਜੀ, ਆਇਆ ਮਾਲ ਇੱਕ ਦੋ ਡੰਗਰ ਆਏ ਆ, ਕੋਸ਼ਿਸ਼ ਸੀ ਵੀ ਮਈਆਂ ਅੱਠ ਦਸ ਕਰੀਏ, ਪਰ ਥੋੜਾ ਜਿਹਾ ਨਾ ਹੁਣ ਮਾਲ ਮਿਲ ਨਹੀਂ ਰਿਹਾ, ਸੂਆ ਘਟ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਚਲੋ ਮੈਂ ਕਿਹਾ ਚੱਲ ਇਦਾਂ ਹੀ ਪਹਿਰਾ ਚਲਾਈ ਜਾਂਦੇ ਆ।
ਚਲੋ ਅੱਛਾ।
ਕੁੱਤਨਾ ਚਾਹੁੰਦਾ ਜੀ, ਫੋਨ ਫਾਨ ਬੜੇ ਆਉਂਦਾ ਭੈਣ ਭਰਾਵਾਂ ਦੇ, ਤੁਹਾਨੂੰ ਵੀ ਆਉਂਦਾ ਕੋਈ, ਸਾਨੂੰ ਵੀ ਆਉਂਦਾ, ਖਰਾਬ ਹੁੰਦਾ।
ਠੀਕ ਠੀਕ। ਹਾਂਜੀ ਹਾਂਜੀ। ਤੇ ਸ਼ੁਰੂ ਕਰੀਏ ਵੀਰ ਆਪਾਂ ਇਸ ਮੱਝ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਇਹ ਭਾਜੀ ਪਹਿਲੇ ਸੂਏ ਸੂਈ ਜੇ ਝੋਟੀ।
ਅੱਛਾ ਜੀ।
ਸੂਈ ਨੂੰ ਇਹਨੂੰ ਨਾ 2-2.5 ਮਹੀਨੇ ਹੋਏ ਜੇ, ਦੁੱਧ ਇਸ ਵੇਲੇ 7 ਲੀਟਰ ਆ, ਮਿਲਦੀ ਭਾੜੇ ਤੇ।
ਦੋਵੇਂ ਟਾਈਮ ਪੜੇ ਮਿਲਦੇ।
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ ਇਹਦਾ।
ਠੀਕ ਹੈ ਜੀ।
ਤੇ ਪਹਿਲਾ ਵਾ ਤੇ ਗਾਂ ਮਲਪੀ ਦੂਜੇ ਲਈ ਬਣੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰ ਕੇ ਦਿਖਾਈਏ ਵੀਰ, ਕੱਢੀਏ ਬਾਹਰ।
ਲਓ ਜੀ।
ਲਓ ਜੀ ਦੋਸਤੋ, ਦਰਮਿਆਨਾ ਕੱਦ ਦਾ ਮਹਿੰਦ, ਸੂਆ ਪਹਿਲਾ ਸੂਈ ਤੇ ਸੂਈ ਨੂੰ ਕੋਈ 2 ਤੋਂ 2.5 ਮਹੀਨੇ ਦਾ ਟਾਈਮ ਹੋ ਗਿਆ ਜੀ। 7 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ। ਮੱਝ ਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ। ਇਸ ਕੁਆਲਿਟੀ ਦੋਸਤੋ ਚੈੱਕ ਕਰ ਲਓ। ਆਹ ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰੋ ਜੀ। ਲੈ ਜਾਓ ਜੀ, ਲੈ ਜਾਓ ਜੀ। ਲਓ ਜੀ, ਕਰੋ ਚੈੱਕ ਦੋਸਤੋ। ਦੋਸਤੋ ਬਿਲਕੁਲ ਬਰੀਕ ਚਮੜੀ ਦੀ ਮੱਝ, ਸਿੰਗਲ ਹੱਡੀ ਦੀ ਮੱਝ ਆ, ਚੈੱਕ ਕਰ ਲਓ। ਥਣਾਂ ਦੀ ਕੁਆਲਿਟੀ ਨੇੜ ਤੋਂ ਚੈੱਕ ਕਰਵਾ ਦੇਣਾ। ਚਾਰੇ ਥਣ ਗੈਪ 'ਤੇ ਲੱਗੇ ਹੋਏ ਦੋਸਤੋ, ਕੋਈ ਫੋਟ ਛਾਂਗੜੀ ਨਾਲ ਚੈੱਕ ਕਰ ਸਕਦੇ ਹੋ। ਦੁੱਧ ਵੀਰ 7 ਕਿਲੋ ਤਿਆਰ ਹੈ ਹੁਣ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਰੇਟ ਕੀ ਕਰਨਾ ਵੀਰ?
ਰੇਟ ਭਾਜੀ ਇਹਦਾ ਆਪਾਂ ਕੋਈ 60 65 ਨਹੀਂ ਕਰਨਾ।
ਹਾਂਜੀ।
ਦੇ ਦਈਏ 55 ਦੀ।
55,000 ਡਿਮਾਂਡ ਰੱਖੀ ਗਈ ਤੇ ਮਾਣ ਤਾਣ ਕਿੰਨਾ ਕੁ ਹੋ ਸਕਦਾ?
ਇੱਕੇ ਰੇਂਜ 53 ਦੀ ਦੇ ਦਈਏ।
ਇੱਕ 53 ਚ ਹੋਰ ਵੀ ਹੈ ਕਿ ਜੈਸ ਕੋਈ?
ਪੂਰੇ 52,000 ਦੀ ਦੇ ਦਾਂਗੇ।
ਅੱਛਾ ਜੀ, ਹੋਰ 51 ਦੀ।
ਹਾਂਜੀ। 51 ਦੀ ਦੇ ਦਾਂਗੇ।
ਲਓ ਜੀ, 51,000 ਹੋ ਗਿਆ ਜੀ ਪੂਰਾ।
ਹਾਂਜੀ, ਛੋਟੇ ਆ ਜੀ ਭਾਵੇਂ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਡਿਮਾਂਡ ਵੈਸੇ ਜੇ ਰੱਖੀਏ ਤੇ 55,000 ਰੁਪਏ ਰੱਖੀ ਹੈ। 51,000 ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮਾਣ ਤਾਣ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਬਾਕੀ ਮਿਲਦੀ ਭਾੜੇ ਤੇ ਆਈ ਐ ਹਿਲਦੀ।
ਦੋਵੇਂ ਟਾਈਮ ਪੜ ਦਿੰਦੇ।
ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਨਾਲ ਬੱਧੀ ਮੱਝ ਵੀਰ, ਇਹਦਾ ਦੱਸੀ ਆਪਾਂ ਡਿਟੇਲ ਵੀਰਾਂ ਨੂੰ।
ਇਹ ਵੀ ਭਾਜੀ ਮਹੀਂ ਦੂਜੇ ਸੂਏ ਸੂਈ, ਜੇ ਕੋਈ ਆਪ ਦਾ ਗੈਸ ਕਰ ਲੇ ਬਾਕੀ।
ਹਾਂਜੀ ਹਾਂਜੀ।
ਤੇ ਦੁੱਧ ਦੇ ਥੱਲੇ 8 ਲੀਟਰ ਜੇ ਮਿਲਦੀ ਵੀ ਭਾੜੇ ਤੇ, ਬੱਚਾ ਨਹੀਂ ਹੈਗਾ, ਸੂਈ ਨੂੰ ਇਹਨੂੰ ਹੋਇਆ 1.5 ਮਹੀਨੇ।
ਡੇਢ ਮਹੀਨਾ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਵੀਰ ਨੂੰ।
ਲਓ ਜੀ ਜੀ।
ਲਓ ਜੀ ਦੋਸਤੋ, ਕਰੋ ਚੈੱਕ। ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਗੱਲ ਕਰਦੀ ਹੈ, ਡਿਪੈਂਡ ਤੁਹਾਡੇ ਤੇ। ਠੀਕ ਹੈ ਜੀ। 8 ਲੀਟਰ ਦੁੱਧ ਵੀਰ ਹੁਣ?
ਵੱਡੀ ਮੈਂ ਜੀ। ਹਾਂਜੀ ਹਾਂਜੀ।
8 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ। ਮੈਂਹ ਦਾ ਕੱਦ ਕਾਠ ਚੈੱਕ ਕਰ ਲਓ।
ਇਹ ਭਾਈ ਸਵੇਰੇ ਹੀ ਆਇਆ ਮਾਲ ਸਾਰਾ।
ਠੀਕ ਹੈ ਜੀ।
ਹਾਂਜੀ, ਥੋੜਾ ਨਾ ਮਈਆਂ ਚਾਰ ਚੂਰ ਨਹੀਂ ਡੰਗਰਾਂ ਖਾਦਾ।
ਹਾਂਜੀ ਹਾਂਜੀ। ਕਈ ਵਾਰ ਨਾ ਡੰਗਰ ਮਤਲਬ ਹਰੇ ਪੱਠੇ ਖਾਂਦਾ ਹੁੰਦਾ ਤੇ ਚਾਰ ਫੇਰ ਥੋੜਾ ਜਿਹਾ ਔਖਾ ਖਾਂਦੇ ਪਊਗੇ।
ਹਾਂਜੀ ਹਾਂਜੀ। ਹੈਗੀ ਸਾਰੀ ਕਾਲੀ ਚ ਮੈਚ, ਬਾਕੀ ਕੱਦ ਕੁੱਦ ਵੱਡਾ ਪੂਰਾ।
ਠੀਕ ਹੈ, ਠੀਕ ਹੈ। ਲਓ ਜੀ ਦੋਸਤੋ, ਕਰ ਲਓ ਚੈੱਕ।
ਤੇ ਹੈਗੀ ਵੀ ਸੀਲ ਸਲਾਗ ਗਿਆ ਜੀ, ਕੋਈ ਨਹੀਂ ਹਿਲਦੀ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਖਿਲਾਰ ਦੋ।
ਠੀਕ ਹੈ ਜੀ, ਆ ਲਓ ਜੀ, ਕਰੋ ਚੈੱਕ।
ਚੋਣ ਚਾਣ ਚ ਵੀ ਐ ਵਧੀਆ, ਇੱਕ ਨੰਬਰ ਹੈ ਜੀ।
ਲੈ ਜਾ ਵੀਰ, ਲੈ ਜਾ। ਲਓ ਜੀ ਦੋਸਤੋ, ਮੈਂਹ ਦਾ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ। 8 ਲੀਟਰ ਦੁੱਧ ਮੌਕੇ ਦਾ ਤਿਆਰ। ਬਾਕੀ ਦੋਸਤੋ ਚਾਰੇ ਥਣ ਗੈਪ 'ਚ ਲੱਗੇ ਹੋਏ ਜੀ। ਲਓ ਜੀ, ਕਰੋ ਚੈੱਕ। ਦੋਸਤੋ, ਬਿਲਕੁਲ ਰੇਟ ਵੀ ਜੈਨੂਅਲੀ ਹੈ ਵੀਰ ਦੇ, ਛੋਟੇ ਛੋਟੇ ਰੇਟ।
ਨਹੀਂ ਜੀ, ਛੋਟੇ ਹੀ ਆ।
ਹਾਂਜੀ।
ਆਈ ਤੇ ਉਦਾਂ ਤੀਜੇ ਚੌਥੇ ਦਿਨ ਆ ਭੈਣ ਭਰਾ ਦੀ ਸੇਵਾ ਚ। ਮਾਲ ਨਾਲੋਂ ਨਾਲ ਆਈ ਗਿਆ ਜੀ, ਇੱਕ ਦੋ ਡੰਗਰ ਵਿਕੀ ਗਏ ਆ।
ਲਓ ਜੀ, ਕਰੋ ਚੈੱਕ। ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਵੀਰ ਦਾ?
ਭਾਈ ਮੁੱਲ ਕਰਨ ਨੂੰ ਤੇ ਭਾਵੇਂ ਆਪਾਂ 60 65 ਵੀ ਇਹਦਾ ਕਰੀਏ, ਜੱਚਦਾ ਮੈਂ ਦਾ। ਤੇ ਪਰ ਆਪਾਂ ਰੇਟ ਬਿਲਕੁਲ ਜੈਨੂਅਲ ਕਰਨੇ ਆ।
ਹਾਂਜੀ।
ਦੇ ਦਈਏ 56,000 ਦੀ ਪੂਰੇ।
56,000 ਤੋਂ ਕਿੰਨਾ ਕੁ ਮਾਨ ਤੁਹਾਨੂੰ ਹੁੰਦਾ ਇੱਕ ਹੀ ਵਾਰੀ?
54 ਦੀ ਦੇ ਦਈਏ।
ਪੂਰੇ ਬਰਾਬਰ ਕਰ ਦਈਏ।
ਨਹੀਂ, ਬਰਾਬਰ ਨਹੀਂ ਜੀ, ਪੂਰੇ 52,000 ਦੀ ਦੇਵਾਂਗੇ। ਇਹ ਵੱਡੀ ਆ ਮੈਂ।
ਅੱਛਾ, ਉਹਦਾ ਉਹਦਾ 51 ਹੋ ਗਿਆ ਤੇ ਇਹਦਾ 52।
ਇਹਦਾ 52।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ ਵਿੱਚੋਂ ਆਪਾਂ ਛੋੜ ਹੀ ਕਰਾਂਗੇ। ਹਾਂਜੀ ਹਾਂਜੀ।
ਲਓ ਜੀ ਦੋਸਤੋ, 52,000 ਰੁਪਿਆ ਰੇਟ ਇਹਦਾ ਮੈਂਹ ਦਾ, ਤੇ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਉਹਦਾ ਹੈਗਾ ਜੀ 51,000 ਰੁਪਿਆ। ਜੇ ਕੋਈ ਵੀਰ ਜੋੜਾ ਖਰੀਦੂਗਾ ਤੇ ਫਿਰ ਉਸ ਦਾ ਬਰਾਬਰ ਹੋ ਜੇ।
ਚਲੋ ਕੋਈ ਨਹੀਂ ਜੀ, ਕਰ ਲਾਂਗੇ।
ਠੀਕ ਹੈ, ਠੀਕ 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 ਹੈ।
ਕਰ ਲਾਂਗੇ, ਕਰ ਲਾਂਗੇ।
ਆ ਲਓ ਦੋਸਤੋ, ਇਹਦੋਂ ਅੱਗੇ ਆ ਗਈ ਨੀਲੀ ਰਾਵੀ।
ਹਾਂਜੀ ਹਾਂਜੀ।
ਅੱਛਾ ਵੀਰ, ਇਹਦੀ ਦਸੀਏ ਡਿਟੇਲ ਵੀਰਾਂ।
ਇਹ ਭਾਜੀ ਪਹਿਲਾ ਸੂਆ ਜੀ।
ਹਾਂਜੀ।
ਤੇ ਮੂੰਹ ਵੇਖਿਆ, ਮੂੰਹ ਚੌਗੀ ਹੈ ਜੀ।
ਚਾਰ ਦੰਦ ਦੋਸਤੋ ਮੂੰਹ।
ਹਾਂਜੀ ਹਾਂਜੀ। ਤੇ ਸੂਈ ਭਾਜੀ 1.5 ਮਹੀਨੇ ਦੀ, ਦੋਵਾਂ ਦੀ ਮਗਰ ਕੱਟਾ ਜੀ।
ਨਿਸ਼ਾਨੀਆਂ ਦੋਸਤੋ ਕਰੋ ਚੈੱਕ, ਪਹਿਲਾਂ ਮੈਂ ਤੁਹਾਨੂੰ ਨਿਸ਼ਾਨੀਆਂ ਵਿਖਾ। ਠੀਕ ਹੈ ਜੀ, ਆਹ ਲਓ ਜੀ, ਕਰੋ ਚੈੱਕ ਇਹਦਾ ਦੋਸਤੋ ਫੇਸ ਕੁਆਲਿਟੀ।
ਹਾਂਜੀ ਹਾਂਜੀ।
ਚਾਰੇ ਖੁਰ ਦੋਸਤੋ ਵਾਈਟ, ਪੂਛ ਵਾਈਟ।
ਨੀਲੀ ਰਾਵੀ ਦੀ ਡਿਮਾਂਡ ਬੜੀ ਕਰਦੇ ਸਰ।
ਬੱਚਾ ਇਹਦੇ ਮਗਰ ਦੋਸਤੋ ਆ ਜੇ ਕੱਟਾ।
ਅੱਛਾ ਵੀਰ, ਦੋਵੇਂ ਟਾਈਮ ਬੱਚੇ ਦੇ ਮਿਲਦੀ?
ਹਾਂਜੀ, ਬੱਚੇ ਤੇ ਭਾਜੀ ਹੈਗੀ ਪਹਿਲਾ ਸੂਆ, ਮੂੰਹ ਚੌਗੀ ਜੇ।
ਠੀਕ ਹੈ ਜੀ।
ਸਿਰਫ ਇਹ ਆ ਥੋੜੀ ਜੀ ਸਾਂਭੀ ਘੱਟ, ਇੱਕ ਮਹੀਨੇ ਆ ਕੇ ਚਾਰ ਚੂ ਨਹੀਂ ਕਰਦਾ।
ਸਾਂਭੀ ਕਿਸੇ ਨੇ ਕੱਟ।
ਬਾਕੀ ਚਲੋ ਜਿੱਦਾਂ ਦੀ ਮਹੀਂ ਉਦਾਂ ਦਾ ਆਪਾਂ ਰੇਟ ਕਰ ਦੇਣਾ।
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਜੀ ਹੁਣ?
ਹਾਂਜੀ ਹਾਂਜੀ। ਦੁੱਧ ਭਾਜੀ 8 ਲੀਟਰ ਹੋਊ ਪੱਕਾ।
ਪੱਕਾ ਹੋਊਗਾ ਜੀ?
ਹਾਂਜੀ, ਭਾਵੇਂ ਬੱਚਾ ਚੋਲੇ ਜੀ ਛੋਟਾ ਆ।
ਕੱਢੀਏ ਬਾਹਰ ਵੀਰ ਜੀ। ਠੀਕ ਹੈ ਜੀ। ਲਓ ਦੋਸਤੋ, ਸੂਆ ਪਹਿਲਾ ਸੂਈ ਤੇ ਸੂਈ ਨੂੰ ਵੀਰ ਕਿੰਨਾ ਟਾਈਮ ਦੱਸਿਆ? ਡੇਢ ਮਹੀਨਾ?
ਡੇਢ ਦੋ ਕੁ ਮਹੀਨੇ ਹੋ ਗਏ ਜੀ।
ਡੇਢ ਤੋਂ 2 ਮਹੀਨੇ ਦਾ ਟਾਈਮ ਹੋ ਗਿਆ ਜੀ ਸੂਈ ਨੂੰ। 8 ਲੀਟਰ ਦੁੱਧ ਪੱਕਾ ਤਿਆਰ ਹੋਊਗਾ। ਬਰੀਡ ਦੋਸਤੋ ਪਿਓਰ ਨੀਲੀ ਰਾਵੀ, ਕਰੋ ਚੈੱਕ ਜੀ।
ਅਸਲ ਭੂਰੇ ਦੀ ਹੈ ਜੀ ਮੱਝ ਵੀ।
ਠੀਕ ਹੈ ਜੀ। ਬਾਰਡਰ ਏਰੀਆ ਦੋਸਤੋ, ਖੇਮਕਰਨ ਏਰੀਆ ਚੋਂ ਮੱਝ ਲੈਂਦੀ ਵੀਰ ਕਹਿੰਦਾ। ਸਾਂਭ ਤੋਂ ਦੋਸਤੋ ਥੋੜੀ ਜਿਹੀ ਕੱਚੀ ਰਹਿ ਗਈ ਹੈ, ਬਾਕੀ ਚਲੋ ਦੋਸਤੋ ਜੋ ਵੀ ਹੈਗੀ ਬਰੀਡ ਤੁਹਾਡੇ ਸਾਹਮਣੇ।
ਮੈਂ ਨਾ ਜੀ ਫੈਸ਼ਨ ਫੂਸ਼ਨ ਬੜਾ ਝੋਟੀ ਦਾ, ਥੋੜੀ ਸਾਂਭੀ ਘੱਟ ਉਹਨਾਂ।
ਹਾਂਜੀ ਹਾਂਜੀ ਹਾਂਜੀ। ਜੇ ਦੋਸਤੋ ਵੀਰ ਕੋਈ ਸਾਂਭ ਵਾਲਾ ਲੈ ਗਿਆ ਤਾਂ ਦੁੱਧ ਦੋਸਤੋ ਚਵਾ ਵੀ ਸਕਦੀ ਵਾਧੂ।
ਬਾਕੀ ਚਲੋ ਇਹ ਆ ਵੀ ਜਿਹੜੇ ਸੱਜਣ ਨੇ ਗਾਂ ਚਲੋ ਨਸਲ ਤਿਆਰ ਕਰਨੀ ਨਾ।
ਹਾਂਜੀ ਹਾਂਜੀ ਹਾਂਜੀ। ਬੱਚੇ ਜਿਹੜੇ ਬਰੀਡ ਤੇ ਕੱਢ ਸਕਦੀ ਹੈ।
ਹਾਂਜੀ ਹਾਂਜੀ। ਚਲੋ ਬਾਕੀ ਹੈਗੀ ਨਵੀਂ ਆ ਜੀ ਅਜੇ।
ਹਾਂਜੀ ਹਾਂਜੀ ਹਾਂਜੀ। ਝੋਟੀ ਹੈ ਜੇ ਪਹਿਲਾ ਸੂਆ ਦੋਸਤੋ, ਕੋਈ ਵੀਰ ਚੰਗੀ ਸੇਵਾ ਕਰੂਗਾ ਤੇ ਦੋਸਤੋ ਇਹ ਬੱਚੇ ਜਿਹੜੇ ਆ ਬਰੀਡ ਤੇ ਸੋਹਣੇ ਤਿਆਰ ਕਰ ਸਕਦੀ।
ਚਲੋ ਜੀ, ਜਿੰਨਾ ਇਹਦੇ ਥੱਲੇ ਦੁੱਧ ਹੈਗਾ ਕੋ ਪਾਇਆ ਹੋਰ ਵਾ ਸਕਦਾ ਇਹਨੇ, ਜਿਹਨੇ ਕੋ ਮਗਰ ਕੱਟਾ ਵੀ ਹੈਗਾ 8-10 ਹਜ਼ਾਰ ਦਾ।
ਹਾਂਜੀ ਹਾਂਜੀ। ਵੀਰ ਮਾੜੀ ਜੀ ਪੂਛ ਸਾਈਡ ਕਰੀ, ਸੂਹ ਤੇ ਵੀ ਨਿਸ਼ਾਨ ਹੈਗਾ। ਠੀਕ ਹੈ, ਠੀਕ ਹੈ।
ਹਾਂਜੀ, ਚੱਡੇ ਦੀ ਕੁਆਲਿਟੀ ਵੇਖੋ ਬਹੁਤ ਚੰਗੀ ਹੈ ਜੀ।
ਲਓ ਜੀ।
ਹਾਂਜੀ ਹਾਂਜੀ।
ਅੱਛਾ ਵੀਰ, ਡਿਮਾਂਡ ਇਹਦੀ ਕੀ ਕਰਨੀ?
ਡਿਮਾਂਡ ਭਾਜੀ ਮੁੱਲ ਤੇ 75 ਵੀ ਕਰੀ ਜਾਂਦੇ ਆ ਕਈ ਨੇ, ਆਪਾਂ 70 75 ਨਹੀਂ ਕਰਨਾ,
ਹੂੰ ਹੂੰ।
ਨਾ ਹੀ ਆਪਾਂ 65 ਕਰਨਾ, ਪੂਰੇ 64,000 ਦੀ ਦੇ ਦਈਏ,
ਹਾਂਜੀ। ਅੱਛਾ ਜੀ, ਕਿੰਨਾ ਕੁ ਮਾਨਤਾਨ ਹੋ ਸਕਦਾ?
ਪੂਰੇ 62,000 ਦੀ ਦੇਵਾਂਗੇ।
ਹੋਰ ਵੀ ਹੈ ਕਿ ਜੈਸੇ?
ਨਹੀਂ ਜੀ, ਥੋੜਾ ਬਹੁਤਾ ਹੋਊਗਾ ਮਾਨ ਤੁਹਾਨੂੰ ਕੋ ਜਿਹੜਾ ਫੋਨ ਲਾਊਗਾ, ਪੂਰੇ 62,000 ਦੀ ਦੇਵਾਂਗੇ।
ਹਾਂ, ਠੀਕ ਹੈ,
ਪਹਿਲੇ ਸੂਏ ਝੋਟੀ ਜੀ, ਮੂੰਹ ਚੌਗੀ, ਮਗਰ ਕੱਟਾ, ਦੁੱਧ 8 ਲੀਟਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, 62,000 ਰੁਪਈਆ ਇਹਦਾ ਜਿਹੜਾ ਮੌਕੇ ਦਾ ਰੇਟ ਹੈ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਥੋੜਾ ਬੜਾ ਛੋੜ ਛੱਪਾ ਮਾਨਤਾਨ ਹੋਊਗਾ।
ਸੀਲ ਲੱਗ ਗਿਆ ਜੀ।
8 ਲੀਟਰ ਦੁੱਧ ਦੋਸਤੋ ਦੋਵੇਂ ਟਾਈਮ ਬੱਚੇ ਤੇ ਮਿਲਦੀ ਤੇ ਬਰੀਡ ਵੀ ਦੋਸਤੋ ਨੀਲੀ ਰਾਵੀ ਹੈ। ਤਿੰਨ ਨਗ ਤੁਹਾਨੂੰ ਦਿਖਾਏ ਵੀਡੀਓ ਵਿੱਚ, ਤਿੰਨੇ ਨਗ ਸੂਏ ਸਵਾਏ ਹੈ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ 708901127, 708901127।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਭਾਜੀ ਆਪਣੀ ਬੇਨਤੀ ਫੇਰ ਹੈ, ਹਰ ਵੀਡੀਓ 'ਚ ਬੇਨਤੀ ਹੁੰਦੀ ਆ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ ਤੇ ਫਿਰ ਆਪਾਂ ਨੂੰ ਫੋਨ ਲਾਓ ਤੇ ਆਪਣੇ ਘਰੇ ਭਾਵੇਂ ਵੇਟ ਕਰਕੇ ਆਪਦੀ ਤਸੱਲੀ ਕਰਕੇ ਕਰੋ।
ਹੂੰ। ਠੀਕ ਹੈ ਜੀ। ਹੱਕ ਬਣਦਾ ਨਾ ਤਸੱਲੀ ਕਰਨ ਦਾ ਹਰ ਇੱਕ ਬੰਦੇ ਦਾ ਜਿਹਨੇ ਪੈਸੇ ਲਾਉਣੇ ਹੁੰਦੇ ਆ ਨਾ।
ਹਾਂਜੀ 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 ਹਾਂਜੀ। ਹਾਂਜੀ, ਬਾਕੀ ਭਾਜੀ ਇੱਕ ਬੇਨਤੀ ਹੋ ਰਿਹਾ ਵੀ ਕਈ ਨਾ ਭੈਣ ਭਰਾ ਬਿਆਨਾ ਪਾ ਦਿੰਦੇ ਆ ਜਾਂ ਸਾਈ ਪਾ ਦਿੰਦੇ ਆ ਤੇ ਬਾਅਦ ਵਿੱਚ ਚਲੋ ਫੋਨ ਕਰਕੇ ਪੁੱਛਣਾ ਜਿੰਨਾ ਟਾਈਮ ਉਹਨਾਂ ਦਾ ਫਰਜ਼ ਹੈ।
ਹੂੰ। ਹਾਂਜੀ ਹਾਂਜੀ।
ਜੇ ਮੁੜ ਕੇ ਅਸੀਂ ਡੰਗਰ ਵੇਚੀਏ ਫਿਰ ਸਾਡੀ ਅਗਲਾ ਗਲਤੀ ਕਹਿੰਦਾ। ਅਸੀਂ ਤੇ ਚਲੋ ਉਡੀਕਦੇ ਆ ਜੀ ਅਗਲੇ।
ਸਾਈ ਤੇ ਵੀਰ ਵੱਧ ਤੋਂ ਵੱਧ ਚਲੋ ਬਿਆਨੇ ਸਾਈ ਦਾ 2 ਘੰਟੇ ਦਾ ਟਾਈਮ ਹੁੰਦਾ ਵੱਧ ਤੋਂ ਵੱਧ,
ਹਾਂਜੀ ਹਾਂਜੀ। ਚਲੋ ਅਸੀਂ ਤੇ ਜੀ ਅਸੀਂ ਨਹੀਂ ਕੋਈ ਗੱਲ, ਅਸੀਂ ਤੇ ਅਗਲੇ ਨੂੰ ਇਹ ਆਨੇ ਆ ਬਿਆਨਾ ਪੱਕਾ ਪਾ ਦੇ, ਭਾਵੇਂ ਕੋਈ ਪੰਜਾਂ ਦਿਨਾਂ ਨੂੰ ਲੈ ਜੇ।
ਪੰਜਾਂ ਦਿਨਾਂ ਨੂੰ ਲੈ ਜੇ।
ਅਸੀਂ ਤੇ ਇਹ ਆਨੇ ਹੁਣ ਮਈਆਂ ਆ ਨਾ, ਜਿੰਨੇ ਜਿੰਨੇ ਆਪਾਂ ਰੇਟ ਕੀਤਾ, ਚਲੋ ਕੋਈ ਆਪਦੀ ਮਰਜ਼ੀ ਨਾਲ ਆਪਣੇ ਨਾਲ ਮੁੱਲ ਕਰ ਲੇ, 10,000 ਰੁਪਈਆ ਡੰਗਰ ਦੀ ਸਾਈ ਪਾ ਦੇ, ਭਾਵੇਂ ਪੰਜਾਂ ਦਿਨਾਂ ਨੂੰ ਆਪਦੇ ਪੈਸੇ ਬਣਾ ਕੇ ਲੈ ਤੇ ਭਾਵੇਂ ਆਪਾਂ ਨੂੰ ਪੇਮੈਂਟ ਕਰਦੇ ਤੇ ਆਪਾਂ ਆਪਦੀ ਮਹੀਂ ਘੱਲ ਦਾਂਗੇ।
ਹੂੰ। ਠੀਕ ਹੈ। ਠੀਕ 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 ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਗੱਲ ਵੀਰ ਨੇ ਬਹੁਤ ਵਧੀਆ ਕਹੀ ਹੈ।
ਇਹਦੇ ਵਿੱਚ ਨਹੀਂ ਜੀ ਆਪਾਂ ਕੋਈ, ਚਲੋ ਪੈਸੇ ਹਰ ਕੇ ਦੇ ਘਰੇ ਨਹੀਂ ਪਏ, ਹਰ ਕੇ ਨੇ ਆਪਦੀ ਅਲਟੀ ਪਲਟੀ ਕਰਨੀ।
ਹਾਂਜੀ ਹਾਂਜੀ। ਚਲੋ ਕੋਈ ਨਾ ਕੋਈ ਪਾਸਾ ਐਸਾ ਹੁੰਦਾ, ਪਰ ਸਾਈ ਤੁਹਾਡੀ ਗੱਲ ਹੁਣ ਪੱਕੀ ਪਾਈ ਤੇ ਬਹੁਤ ਡੱਕਿਆ ਜਾਂਦਾ।
ਹਾਂਜੀ ਹਾਂਜੀ। ਪਰ ਇਹ ਆ ਵੀ ਇੱਕ ਦੋ ਬੰਦਿਆਂ ਨੇ ਨਾ ਸਾਈ ਵੀ ਆਪਣੇ ਕੋਲ ਆਈ ਰਹੀ ਆ, ਉਹਨਾਂ ਨੇ ਬਾਅਦ ਚ ਕੋਈ ਰਿਸਪੌਂਸ ਨਹੀਂ ਦਿੱਤਾ।
ਅੱਛਾ ਜੀ। ਠੀਕ ਹੈ ਜੀ।
ਤੇ ਮੰਨ ਲਓ ਜੇ ਆਪਾਂ ਬਾਅਦ ਚ ਡੰਗਰ ਖੜਾ ਛੱਡੀਏ ਤੇ ਆਪਣਾ ਨੁਕਸਾਨ ਹੈ, ਤੇ ਜੇ ਵੇਚ ਦਈਏ ਤੇ ਮੁੜ ਕੇ ਅਗਲੇ ਨੇ ਆਖਣਾ।
ਮੁੜ ਕੇ ਅਗਲਾ ਫਿਰ ਇਤਰਾਜ਼ ਕਰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਸੋ ਮੇਰੇ ਵੀਰੋ, ਇਦਾਂ ਨਾ ਕਰਿਆ ਕਰੋ, ਸਾਈ ਪਾਇਆ ਕਰੋ, ਬਿਆਨਾ ਪੱਕਾ ਪਾ ਕੇ, ਭਾਵੇਂ ਪਹੂ ਬੇਸ਼ੱਕ ਇੱਕ ਦੋ ਦਿਨ ਡੱਕ ਲਿਆ ਕਰੋ।
ਨਹੀਂ, ਅਸੀਂ ਤੇ ਨਹੀਂ ਜੀ, ਅਸੀਂ ਹਾਂਜੀ ਹਾਂਜੀ। ਕਹਿੰਦੇ ਚਲੋ ਅਗਲਾ।
ਤੇ ਬਾਕੀ ਦੋਸਤੋ, ਗੱਲ ਵੀਰ ਨੇ ਬਹੁਤ ਵਧੀਆ ਕਹੀ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਤੁਸੀਂ ਕਰਿਓ ਇੰਤਜ਼ਾਰ, ਤੁਹਾਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਓਨਾ ਚਿਰ ਤੁਸੀਂ ਦੋਸਤੋ ਇਹ ਵੀਡੀਓ ਦਾ ਆਨੰਦ ਮਾਣੋ।